ਅਸਲੇ ਜਲੇ ਵਾਲੇ ਬਾਗ ਦੇ ਸ਼ਹੀਦਾਂ ਵੀ ਉਸ ਜਗ੍ਹਾ ਤੇ ਖੜੇ ਆ ਬਰਾਬਰ ਤੇ ਕਰ ਲੋ ਕਹੀਂ ਉਹ ਫਰੇਮ ਵੀ ਕਰ ਦੇ ਉਹਦੇ ਪਾਸੇ ਆ ਤੇ ਭਾਰਤ ਦੇਸ਼ ਦੀ ਆਜ਼ਾਦੀ ਦੇ ਮਹਾਨ ਨਾਇਕਾ ਦੀ ਇਹ ਜਗ੍ਹਾ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਬਹੁਤ ਵੱਡਾ ਰੋਲ ਜਿਹੜਾ ਅਦਾ ਕੀਤਾ ਮੈਂ ਇਸ ਕਰਕੇ ਇੱਥੇ ਆਇਆ ਪਿਛਲੇ ਕਈ ਦਿਨਾਂ ਤੋਂ ਜਿਹੜਾ ਭਾਤ ਸਰਕਾਰ ਨੇ ਬੀਜੇਪੀ ਨੇ ਸਾਡੇ ਪੰਜਾਬ ਦੇ ਮਹਾਨ ਨਾਇਕਾਂ ਦੇ ਨਾਲ ਸਾਡੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਨਾਲ ਕਰਤਾਜ ਸਦਾਬਾ ਜੀ ਦੇ ਨਾਲ ਸ਼ਹੀਦ ਆਜ਼ਮ ਉਧਮ ਸਿੰਘ ਜੀ ਦੇ ਨਾਲ ਔਰ ਜਲਿਆਂ ਵਾਲੇ ਬਾਗ ਦੇ ਸ਼ਹੀਦਾਂ ਦੇ ਨਾਲ ਲਾਲਾ ਲਾਜਪਤ ਰਾਏ ਜੀ ਦੇ ਨਾਲ ਪੰਜਾਬ ਦੇ ਹੈਰਿਟੇਜ ਦੇ ਨਾਲ ਪੰਜਾਬ ਦੇ ਕਲਚਰ ਦੇ ਨਾਲ ਪੰਜਾਬ ਦੀ ਜੁਬਾਨ ਦੇ ਨਾਲ ਜਿਹੜਾ ਇੱਕ ਵੱਡਾ ਵਿਤਕਰਾ ਕੀਤਾ ਕਿ ਆਉਂਦੀ 26 ਤਰੀਕ ਨੂੰ 26 ਜਨਵਰੀ ਨੂੰ ਜਿਹੜੀ ਪਰੇਡ ਦਿੱਲੀ ਦੇ ਵਿੱਚ ਗਣਤੰਤਰ ਦਿਸ਼ ਦੇ ਉੱਤੇ ਕੱਢੀ ਜਾਂਦੀ ਹੈ ਉਹਦੇ ਤੋਂ ਸਾਡੀ ਚੱਕੀ ਜਿਹੜੀ ਆ ਪੰਜਾਬ ਦੀ ਜਿਹੜੀ ਚੱਕੀ ਆ ਉਹਨਾਂ ਨੇ ਨਹੀਂ ਪਾਈ ਜਦੋਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹਦੇ ਤੇ ਇਤਵਾਜ ਕੀਤਾ ਲੋਕਾਂ ਨੂੰ ਉਹ ਚਿੱਠੀ ਦਿਖਾਈ ਤੇ ਉਹਦੇ ਤੋਂ ਬਾਅਦ ਪੰਜਾਬ ਬੀਜੇਪੀ ਦੇ ਪ੍ਰਧਾਨ ਪੰਜਾਬ ਬੀਜੇਪੀ ਦੇ ਬਾਕੀ ਆਗੂਆਂ ਨੇ ਸਨੀਲ ਜਾਖੜ ਜੀ ਦੇ ਸਬੰਧ ਝੂਠੀ ਬਿਆਨਬਾਜ਼ੀ ਉਹਨਾਂ ਦੀ ਸਰਕਾਰ ਵੱਲੋਂ ਉਹਨਾਂ ਦੀ ਪਾਰਟੀ ਵੱਲੋਂ ਜਿਹੜਾ ਪੰਜਾਬ ਨਾਲ ਵਿਤਕਰਾ ਕੀਤਾ ਗਿਆ ਉਹਨੂੰ ਟੱਕਰ ਲਈ ਜਿਹੜੀ ਝੂਠੀ ਬਿਆਨਬਾਜ਼ੀ ਕੀਤੀ ਜਾਖੜ ਸਾਹਿਬ ਨੇ ਜਿਹੜਾ ਦੁਨੀਆਂ ਭਰ ਦੇ ਕਰੋੜਾਂ ਪੰਜਾਬੀਆਂ ਦੇ ਸਾਹਮਣੇ ਝੂਠ ਬਾੜਿਆ ਗਿਆ ਕਿ ਇਹ ਝਾਕੀ ਤਾਂ ਰਿਜੈਕਟਡ ਹੋਈ ਹੈ ਪੰਜਾਬ ਦੀ ਕਿਉਂਕਿ ਉਹਦੇ ਉੱਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਤਸਵੀਰ ਸੀਗੀ ਅਰਵਿੰਦ ਕੇ ਦੀਵਾਲ ਜੀ ਦੀ ਤਸਵੀਰ ਸੀਗੀ ਇਸ ਕਰਕੇ ਮਤਲਬ ਜਿਹੜਾ ਉਨੂੰ ਜੈਟ ਕੀਤਾ ਗਿਆ ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੇ ਲੁਧਿਆਣੇ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸੁਨੀਲ ਜਾਖੜ ਜੀ ਨੂੰ ਚੈਲੰਜ ਕੀਤਾ ਕਿ ਸਾਬਤ ਕਰ ਦ ਕਿ ਉਹਨਾਂ ਦੀ ਜਦਵਿੰਦ ਕੇ ਦੀਵਾਲ ਜੀ ਦੀ ਕਿਤੇ ਕੋਈ ਫੋਟੋ ਸੀਗੀ ਉਹਨਾਂ ਨੇ ਉਸ ਦਿਨ ਵੀ ਕਿਹਾ ਕਿ ਸੁਨੀਲ ਜਾਖੜ ਦੇ ਝੂਠ ਬਾਦ ਆ ਸੀਐਮ ਸਾਹਿਬ ਨੇ ਇੱਥੋਂ ਤੱਕ ਕਿਹਾ ਕਿ ਮੈਂ ਰਾਜਨੀਤੀ ਛੱਡ ਦੂੰਗਾ ਜੇ ਸਾਬਤ ਹੋ ਜੇ ਜੇ ਨਹੀਂ ਤੇ ਸੁਨੀਲ ਜਾਖੜ ਜੀ ਰਾਜਨੀਤੀ ਛੱਡਣ ਅਸਤੀਫਾ ਦੇਣ ਸੋ ਅੱਜ ਜਿਹੜੀ ਮੈਂ ਚਿੱਠੀ ਤੁਹਾਨੂੰ ਦਿਖਾ ਰਿਆ ਰੱਖਿਆ ਮਤਵਾਲੇ ਨੇ ਅੱਜ ਜਿਹੜੀ ਚਿੱਠੀ ਜਾਰੀ ਕੀਤੀ ਹੈ ਜਿਹੜੀ ਕਿ ਉਹਨਾਂ ਨੇ ਅੱਜ ਚੀਜ਼ਾਂ ਇਸ ਸੀਨ ਨੂੰ ਕਿਉਂ ਨਹੀਂ ਚੱਕੀ ਜਿਹੜੀ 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 ਸਟੇਟ ਦੀ ਦਿਖਾਈ ਉਹਨਾਂ ਨੂੰ ਲਿਖ ਕੇ ਭੇਜਿਆ ਇਹਦੇ ਵਿੱਚ ਮੈਂ ਜਾਖੜ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਤੁਸੀਂ ਝੂਠ ਬੋਲਿਆ ਸੀਗਾ ਉਹ ਝੂਠ ਇਹਦੇ ਵਿੱਚ ਕਿਤੇ ਦੱਜ ਨਹੀਂ ਹੈ ਕਿਤੇ ਵੀ ਚੱਕੀ ਨੂੰ ਰਜੈਕਟ ਕਰਨ ਦਾ ਕਾਰਨ ਇਹ ਨਹੀਂ ਲਿਖਿਆ ਕਿ ਭਗਵੰਤ ਮਾਨ ਜੀ ਦੀ ਫੋਟੋ ਕਰਕੇ ਰਜੈਕਟ ਕੀਤੀ ਜਾਂ ਅਦਵਿੰਦ ਕੇਵਰੀਵਾਦ ਜੀ ਦੀ ਫੋਟੋ ਕਰਕੇ ਰਜੈਕਟ ਕੀਤੀ ਆ ਇਸ ਕਰਕੇ ਮੈਂ ਸਭ ਤੋਂ ਪਹਿਲਾਂ ਸੁਨੀਲ ਜਾਖੜ ਨੂੰ ਇਹ ਕਹੂੰਗਾ ਕਿ ਪੂਰੀ ਦੁਨੀਆ ਦੇ ਪੰਜਾਬੀਆਂ ਦੁਨੀਆ ਭਰ ਵਿੱਚ ਵਸਦੇ ਪੰਜਾਬੀਆਂ ਤੋਂ ਮਾਫੀ ਮੰਗਣ ਜਿਹੜਾ ਉਹਨਾਂ ਨੇ ਝੂਠ ਬੋਲਿਆ ਉਹ ਜਿਹੜਾ ਉਹ ਭਾਜਪੀ ਤੇ ਕੇਂਦਰ ਦਾ ਹਮੇਸ਼ਾ ਦੀ ਤਰ੍ਹਾਂ ਮੈਂ ਕਈ ਵਾਰ ਕਹਾਂ ਕਿ ਪਿਛਲੇ 50 ਸਾਲ ਤੋਂ ਕਈ ਵਾਰ ਪੰਜਾਬ ਨਾਲ ਕੇਂਦਰ ਸਰਕਾਰਾਂ ਨੇ ਵਿਤਕਰਾ ਕੀਤਾ ਚਾਹੇ ਉਹ ਕਾਂਗਰਸ ਦੀ ਚਾਹੇ ਉਹ ਭਾਜਪੀ ਦੀ ਜਦੋਂ ਵੀ ਕੇਂਦਰ ਵਿਤਕਰਾ ਕਰਦਾ ਤੇ ਜਾਖੜ ਕਾ ਪ੍ਰਵਾਦ ਦਿੱਲੀ ਦੇ ਨਾਲ ਖੜ ਜਾਂਦਾ ਪੰਜਾਬ ਦੇ ਦਲ ਖੜ ਦੀ ਬਜਾਏ ਅੱਜ ਜਿਹੜਾ ਈਸ਼ੂ ਕਿ ਅੱਜ ਸ਼ਹੀਦਿਆ ਦੇ ਭਗਤ ਸਿੰਘ ਨੂੰ ਕਰਤਾਰ ਸਰਾਬੇ ਨੂੰ ਉਦਮ ਸਿੰਘ ਜੀ ਨੂੰ ਆ ਜਿਹੜੀ ਥਾਂ ਤੇ ਖੜੇ ਆ ਜਲਿਆਂ ਵਾਲੇ ਬਾਗ ਦੇ ਸ਼ਹੀਦਾਂ ਦੀ ਯਾਦਗਾਰ ਦੇ ਥੱਲੇ ਖੜੇ ਆ ਜਲਿਆਂ ਵਾਲਾ ਬਾਗ ਹੈ ਜਿੱਥੇ ਆਪਾਂ ਖੜੇ ਆ ਸਰ ਇਹਨਾਂ ਨੂੰ ਕਿਉਂ ਨਹੀਂ ਦਿਖਾਉਣਾ ਇਹਨਾਂ ਨੂੰ ਨਾ ਦਿਖਾਉਣ ਦਾ ਜਿਹੜਾ ਬੀਜੇਪੀ ਨੇ ਜਿਹੜਾ ਅਸੀਂ ਕਹਿੰਦੇ ਆ ਜਿਹੜਾ ਸੀਐਮ ਸਾਹਿਬ ਕਹਿੰਦੇ ਆ ਮੰਤਰੀ ਸਾਹਿਬ ਕਹਿੰਦੇ ਆ ਕਿ ਬੀਜੇਪੀ ਨੇ ਪੋਲੀਟੀਕਲ ਵਿਸਕਾ ਕੀਤਾ ਪੰਜਾਬ ਦੇ ਨਾਲ ਜਿਹੜਾ ਪਿਛਲੇ 1.5 ਸਾਲ ਤੋਂ ਜ਼ਿਆਦਾ ਹੈ ਕਦੀ ਗਵਰਨਰ ਤੇ ਰਾਹੀਂ ਕਦੀ ਸਾਡੇ ਫੰਡ ਰੋਕਦੇ ਆ ਕਦੀ ਕੁਛ ਕਰਦੇ ਆ ਇਸ ਕਰਕੇ ਮੈਂ ਇੱਥੇ ਇਹ ਚਿੱਠੀ ਲੈ ਕੇ ਆਇਆ ਉਹਨਾਂ ਨੇ ਪੜ ਲਈ ਹੋਊਗੀ ਇਹ ਚਿੱਠੀ ਜਾਕਰ ਸਾਹਿਬ ਕੋ ਵੀ ਆ ਗਈ ਹੋਊਗੀ ਉਹਨਾਂ ਨੂੰ ਹੁਣ ਆਪਣੇ ਆਪ ਤੇ ਸ਼ਰਮ ਆਉਂਦੀ ਹੋਊਗੀ ਮੈਂ ਪੱਸੋਂ ਵੀ ਕਿਹਾ ਸੀ ਕਿ ਪੰਜਾਬ ਦੀ ਧਰਤੀ ਤੇ ਇਦਾਂ ਦੇ ਲੀਡਰ ਹੋਏ ਜਿਹੜੇ ਪੰਜਾਬ ਦੇ ਨਾਲ ਖੜ੍ਹਦੇ ਵੀ ਜਾਏ ਕੇਂਦਰ ਸਰਕਾਰ ਦੀਆਂ ਨਕਾਮੀਆਂ ਤੇ ਕੇਂਦਰ ਸਰਕਾਰ ਦੇ ਤੱਕੇ ਸ਼ਾਇਦ ਉੱਤੇ ਪਰਦਾ ਪਾਉਂਦੇ ਆ ਸੋ ਮੇਰੇ ਕਹਿਨ ਦਾ ਭਾਵ ਇਹ ਹੈ ਕਿ ਕੇਂਦਰ ਨੇ ਵਿਤਕਰਾ ਕੀਤਾ ਫਿਰ ਦਵਾਤਾ ਨਾ ਕਹਿ ਲਗਾ ਔਰ ਅੱਜ ਜਿਹੜੀ ਉਹਨਾਂ ਨੇ ਗੱਲ ਕਹੀ ਕਿ ਜਿਹੜੀ ਜਿਹੜੀ ਸਟੇਟ ਦੀਆਂ ਬੱਲੇ ਐਕਟ ਹੋ ਗਏ ਜਿਹੜੀ ਜਿਹੜੀ ਸਟੇਟ ਜਿਹਦੀਆਂ ਚੱਕੀਆਂ ਪ੍ਰੇਰਿਤ ਚ ਨਹੀਂ ਗਈਆਂ ਉਹਦੀਆਂ ਚੱਕੀਆਂ ਜਿਹੜੀਆਂ ਅਸੀਂ ਲਾਲ ਕਿਲੇ ਤੇ ਇਧਰ ਉਧਰ ਦਿਖਾਵਾਂਗੇ ਸਾਥ ਸੀਐਮ ਸਾਹਿਬ ਨੇ ਵੀ ਕਲੀਅਰ ਕੀਤਾ ਬਿਲਕੁਲ ਸਾਨੂੰ ਮਨਜੂਰ ਨਹੀਂ ਅਸੀਂ ਆਪਣੇ ਸ਼ਹੀਦਾਂ ਨੂੰ ਅਸੀਂ ਕਰਤਾ ਸਿੰਘ ਸਰਾਬੇ ਨੂੰ ਛੇਦੇ ਆਜਮ ਪੱਗਸੇ ਨੂੰ ਲਾਲਾ ਲਾਜ ਬਤਵਾਏ ਦੀ ਨੂੰ ਆ ਜਿਹੜੇ ਜਨ ਵਾਲੇ ਬਾਗ ਦੇ ਸ਼ਹੀਦ ਨੇ ਇਹਨਾਂ ਦੀਆਂ ਚਾਹਤੀਆਂ ਨੂੰ ਜਿੱਦਾਂ ਉਹ ਕਹਿੰਦੇ ਆ ਕਿ ਇਦਾਂ ਦਿਖਾ ਦਿਖਾ ਦਿਖਾਉਣ ਦਾ ਮੌਕਾ ਦੇਾਂਗੇ ਸਰ ਬਿਲਕੁਲ ਨਹੀਂ ਦੇਾਂਗੇ ਇਹ ਉਹਨਾਂ ਦੀ ਇਹ ਗੱਲ ਮੰਨਣ ਲਈ ਤਿਆਰ ਨਹੀਂ ਸਾਡਾ ਪਹਿਲਾਂ ਰਜੈਕਟ ਕੀਤਾ ਰਜੈਕਟ ਕਰਕੇ ਉਹ ਕਹਿੰਦੇ ਜੀ ਤੁਹਾਨੂੰ ਇਹ ਮੌਕਾ ਦੇ ਦੇਾਂਗੇ ਕੱਲ ਵੀ ਜਿਹੜੇ ਕੇਂਦਰ ਦੇ ਇੱਕ ਮੰਤਰੀ ਦੇ ਕਹੇ ਅੱਜ ਚਿੱਠੀ ਦੇ ਵਿੱਚ ਅੱਜ ਤੁਸੀਂ ਪੜਿਆ ਹੋਣਾ ਸੋ ਸਾਨੂੰ ਇਹ ਬਿਲਕੁਲ ਮਨਜੂਰ ਨਹੀਂ ਅਸੀਂ ਆਪਣੇ ਸ਼ਹੀਦਾਂ ਦਾ ਇਦਾਂ ਜਿਹੜਾ ਅਪਮਾਨ ਨਹੀਂ ਹੋਉਂਦਿਆਂ ਆਪਣੇ ਸ਼ਹੀਦਾਂ ਦਾ ਸਤਿਕਾਰ ਕਰਦੇ ਆਂ ਆਪਣੇ ਸ਼ਹੀਦਾਂ ਦੀਆਂ ਇਹ ਜਿਹੜੀਆਂ ਝਲਕੀਆਂ ਅਸੀਂ 26 ਜਨਵਰੀ ਨੂੰ ਖੁਦ ਪੰਜਾਬ ਵਿੱਚ ਹੀ ਦਿਖਾਵਾਂਗੇ ਜੇ ਬਾ ਸੀਐਮ ਸਾਹਿਬ ਨੇ ਕਿਹਾ ਕਿ ਦਿੱਲੀ ਪੰਜਾਬ ਭਵੰਦੇ ਬਾਅਦ ਵੀ ਅਸੀਂ ਦਿਖਾਵਾਂਗੇ ਸੋ ਮੈਂ ਇੱਥੇ ਤਣਾ ਆਇਆ ਕਿ ਜਾਖੜ ਸਾਹਿਬ ਨੂੰ ਤੰਤ ਜੜੀਆਂ ਸਾਰੇ ਸਾਰੇ ਵਰਲਡ ਦੇ ਪੰਜਾਬੀਆਂ ਨੂੰ ਵਰਲਡ ਕੱਪ ਪੰਜਾਬੀਆਂ ਕੋ ਮਾਫੀ ਮੰਗਣੀ ਚਾਹੁੰਦਾ ਮੈਂ ਵਰਲਡ ਕੱਪ ਪੰਜਾਬੀਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜਿੱਦਾਂ ਕਾਂਗਰਸ ਲਗਾਤਾਰ ਪੰਜਾਬ ਨਾਲ ਵਿਤਕਰਾ ਕਰਦੀ ਆ ਰਹੀ ਆ ਇਸੇ ਤਰ੍ਹਾਂ ਮੈਂ ਫੇਰ ਬਾਾਰ ਬਾਾਰ ਇਹ ਸ਼ਬਦ ਕਹਿਣਾ ਕਿ ਜਿਹੜਾ 1.5 ਸਾਲ ਦਿੱਲੀ ਦੀਆਂ ਸੜਕਾਂ ਉੱਤੇ ਪੰਜਾਬ ਦੇ ਕਿਸਾਨਾਂ ਨੇ ਦੇਸ਼ ਦੇ ਕਿਸਾਨਾਂ ਦਾ ਵਲਕੇ ਜਿਹੜਾ ਅੰਦੋਲਨ ਕੀਤਾ ਔਰ ਜਿਹੜਾ ਮੋਦੀ ਸਰਕਾਰ ਨੂੰ ਝਕਾਇਆ ਕਰੇ ਕਾਨੂੰਨ ਜਿਹੜੇ ਪੰਜਾਬ ਦੀ ਸਾਡੀ ਧਰਤੀ ਬਦਲਣ ਲਈ ਜਿਹੜੇ ਲੈ ਕੇ ਆਏ ਸੀਗੇ ਉਹ ਕਿਹੜ ਕੱਢਣ ਵਾਸਤੇ ਸਾਨੂੰ ਬਾ ਬਾ ਦਲੀਲ ਕੀਤਾ ਜਾਂਦਾ ਬਾ ਬਾ ਸਾਨੂੰ ਜਿਹੜਾ ਹਰ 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 ਫਰੰਟ ਦੇ ਉੱਤੇ ਜਿਹੜਾ ਸਾਡੇ ਨਾਲ ਵਿਤਕਰਾ ਕਰਦੇ ਆ ਅਸੀਂ ਆਪਣੇ ਪੈਰਾਂ ਤੇ ਖੜੇ ਆ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਦੀ ਸਰਕਾਰ ਅਸੀਂ ਤੈ ਸਾਡਾ ਜੀਦਾ ਹੀ ਆਪਣੇ ਸ਼ੀਤਾਂ ਦਾ અપਮਾਨ ਨਹੀਂ ਹੋਣ ਦਿਆਂਗੇ ਭਾਵੇਂ ਜੋ ਮਰਜ਼ੀ ਕਰ ਲੈਣ ਉਹ ਜਿੱਦਾਂ ਮਰਜ਼ੀ ਕਰ ਲੈਣ ਸਰ ਉਹ ਚਾਕੀ ਨਾ ਕਢੁੰਦੇ ਪਰ ਮੈਂ ਦਿੱਲੀ ਦੇ ਹਾਕਮਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਪੂਰੇ ਭਾਰਤ ਵਾਸੀਆਂ ਦੇ ਪੂਰੇ ਦੁਨੀਆ ਭਰ ਦੇ ਪੰਜਾਬੀਆਂ ਦੇ ਦਿਲਾਂ ਵਿੱਚੋਂ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਨਹੀਂ ਕਰ ਸਕਦੇ ਕਰਤਾਰ ਸਿੰਘ ਸਰਾਭਾ ਨੂੰ ਨਹੀਂ ਕਰ ਸਕਦੇ ਉਦਮ ਸਿੰਘ ਨੂੰ ਨਹੀਂ ਕਰ ਸਕਦੇ ਤੁਸੀਂ ਇੰਨਾ ਮਹਾਨ ਸ਼ਹੀਦਾਂ ਨੂੰ ਜਲੇ ਵਾਲੇ ਬਾਗ ਦੇ ਸ਼ਹੀਦਾਂ ਨੂੰ ਨਹੀਂ ਕਰ ਸਕਦੇ ਸਾਡੀ ਵਿਰਾਸਤ ਤੁਸੀਂ ਕਦੀ ਨਹੀਂ ਕਰ ਸਕਦੇ ਜਿਹੜਾ ਪੰਜਾਬ ਹੈ ਇਹ ਭਾਰਤ ਦੇਸ਼ ਦਾ ਦਿਲ ਹੈ ਇਸ ਕਰਕੇ ਪੰਜਾਬ ਨੂੰ ਉਗਡੋਰ ਕਰਨਾ ਬੀਜੇਪੀ ਨੂੰ ਬਹੁਤ ਵਿੰਗਾ ਪਾਊਗਾ ਔਰ ਜਿਹੜਾ ਝੂਠ ਜਾਖਰ ਦੇ ਮਾਰਿਆ ਉਹ ਧਾਕੜ ਨੂੰ ਹੁਣੇ ਲੋਕ ਸਭਾ ਦੇ ਇਲੈਕਸ਼ਨ ਆ ਰਹੇ ਨੇ ਉਸ ਝੂਠ ਦਾ ਖਮਿਆਦਾ ਜਿਹੜਾ ਪੰਜਾਬ ਦੇ ਲੋਕ ਉਹਨੂੰ ਉਹਦਾ ਖਮਿਆਦਾ ਹੁਣੇ ਜਿਹੜਾ ਪੁਖਤਾ ਕੇ ਦੱਸਣਗੇ ਕਿ ਕੀ ਹੁੰਦਾ ਝੂਠ ਮਾਰਦਾ ਤੁਸੀਂ ਬਹੁਤ ਝੂਠ ਮਾਰਦੇ ਧਾਕੜ ਸਾਹਿਬ ਤੁਸੀਂ ਝੂਠ ਦੇ ਕਾਰਡ ਤੋੜਦੇ ਇੱਕ ਦੀ ਬਹੁਤ ਬਹੁਤ ਮਾਰਦੇ ਹੋ ਪਰ ਸਰ ਜਿੱਥੇ ਸਿਆਸਤ ਕਰਦੇ ਹੋ ਆਪਣੇ ਆਪ ਨੂੰ ਪੰਜਾਬ ਦੇ ਲੀਡਰ ਕਹਿੰਦੇ ਹੋ ਕਦੀ ਪੰਜਾਬ ਦੇ ਪੁੱਤ ਦੇ ਬਣ ਕੇ ਦਿਖਾਓ ਕਦੀ ਪੰਜਾਬ ਦੇ ਨਾਲ ਹਾਰਾ ਨਾਰਾ ਤੇ ਮਾਰੋ ਤੁਹਾਨੂੰ ਨਹੀਂ ਦੇਤਾ ਜਦੋਂ ਸਾਡੇ ਫੰਡ ਰੱਖਦੇ ਆ ਜਦੋਂ ਸਾਡੇ ਫੰਡ ਰੱਖਦੇ ਆ ਆਡੀਓ ਫੋਨ ਦਾ ਪ੍ਰਾਹ ਡੱਕਦੇ ਆ ਪੰਜਾਬ ਦੇ ਸੜਕਾਂ ਬਣਦੀਆਂ ਲਿੰਕ ਰੋਡਾਂ ਬਣਦੀਆਂ ਉਹ ਕਿਸਾਨਾਂ ਦੀਆਂ ਬਣਦੀਆਂ ਪਿੰਡਾਂ ਦੇ ਵਿੱਚ ਮਜ਼ਦੂਰ ਰਹਿੰਦੇ ਕਿਸਾਨ ਰਹਿੰਦੇ ਉਹਨਾਂ ਦੀਆਂ ਬਣਦੀਆਂ ਸਰਕਾਰ ਦੀ ਹਾਰ ਨਾਲ ਆ ਬਾਧਿਆ ਤੁਸੀਂ ਕਦੀ ਖੈਰ ਕਿ ਫੰਡ ਦਿਓ ਜਿਹੜੀ ਵੀ ਵਿਤਕਰਾ ਕਰਦੇ ਤੁਸੀਂ ਉੱਤੇ ਝੂਠ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰਦੇ ਹੋ ਸੋ ਤੁਹਾਡਾ ਝੂਠ ਜਿਹੜਾ ਚਿੱਠੀ ਦੇ ਦਾਈ ਫੜਿਆ ਗਿਆ ਔਰ ਮੈਂ ਦੁਨੀਆ ਭਰ ਦੇ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਸੁਨੀਲ ਜਾਖੜ ਦੇ ਝੂਠ ਬਾਲ ਕੇ ਸਾਡੇ ਵੱਡੇ ਮਹਾਨ ਸ਼ਹੀਦਾਂ ਦਾ ਜਿਹੜਾ અપਮਾਨ ਕੀਤਾ ਜਿਹੜੀ ਚੀਜ਼ ਅਸੀਂ ਨਹੀਂ ਬਰਦਾਸ਼ਤ ਕਰਾਂਗੇ। ਕਾਲੀਬਾਹ ਸਾਹਿਬ ਸਾਰਨ ਕੀ ਸਮਝਦੇ ਇਹ ਦੂਸਰੀ ਵਾਰ ਪੰਜਾਬ ਦੀ ਚਾਕੀ ਰੱਤ ਹੋਈ। ਨਹੀਂ ਨਹੀਂ ਕਾਮ ਨਹੀਂ ਪੋਲਿਟਿਕਲ ਕਾਮ, ਰਾਜਨੀਤਿਕ ਕਾਮ। ਉਹ ਇੱਕ ਜਿਹੜਾ ਜਾਖੜ ਨੇ ਪਹਿਲਾਂ ਕਿਹਾ ਪਸਵ ਤੋਂ ਜਦੋਂ ਨੇ ਪੀਸੀ ਕੀਤੀ ਕਿ ਨੌਵਾਂ ਵਾਰ ਜੈਕਟ ਜੇ ਨੌਵਾਂ ਵਾਰ ਜੈਕਟ ਕੀਤਾ ਕਹਿੰਦੇ ਕੀ ਕਰਦਾ ਹੈ ਪੰਜਾਬ ਦਾ ਲੀਡਰ? ਕਿੱਥੇ ਗਏ ਸੀ ਉਹਨੂੰ ਕਪਟਨਵਿੰਦਰ ਸਿੰਘ ਕਿੱਥੇ ਸੀ ਬਾਦਲ ਸਾਹਿਬ ਕਿੱਥੇ ਸੀ ਜਿਹੜੀ ਜਿਹੜੀ ਅੱਜ ਵੀ ਜੇ ਉਦੋਂ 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 ਸਦੀਰ ਜਾਖੜ ਦੀ ਕਾਂਗਰਸ ਦੇ ਨਾਲ ਸੀਗੇ। ਅੱਜ ਭਾਜਪਾ ਦੇ ਨਾਲ ਦੇ ਭਾਜਪਾ ਦੇ ਕਾਲੀ ਦਲ ਦੀ ਕੋਲੀਸ਼ਨ ਸਰਕਾਰ ਰਹੀ ਹੈ ਇਹ ਕਿੱਥੇ ਸੀ ਕਿ ਕਿਉਂ ਨਹੀਂ ਇਹਨਾਂ ਆਵਾਜ਼ ਠਾਈ ਕਿ ਸਾਡੀਆਂ ਝਲਕੀਆਂ ਕਿਉਂ ਨਹੀਂ ਦਿਖਾਉਂਦੇ ਅੱਜ ਅੱਜ ਜਿਹੜੀ ਆਵਾਜ਼ ਠਾਈ ਉਸ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਠਾਈ ਜਿਹੜੀ ਇਹਨਾਂ ਨੂੰ ਹੰਝੇੜ ਲੱਗਦੀ ਹੈ ਜਿਹੜੀ ਇਹਨਾਂ ਨੂੰ ਲੱਗਦਾ ਕਿ ਇਹ ਤਾਂ ਅਸੀਂ ਉਦਾਂ ਹੀ ਹਾਂ ਸੋ ਇਹ ਇੱਕ ਵਿਤਕਰਾ ਸਰ ਜਿੱਥੇ-ਜਿੱਥੇ ਵੀ ਅੱਜ ਤੁਸੀਂ ਲਿਸਟ ਪੜੋ ਉਹਨਾਂ ਦੀ ਬੰਗਾਲ ਪੰਜਾਬ ਤੋਂ ਬਾਅਦ ਬੰਗਾਲ ਨੇ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ ਬੰਗਾਲ ਵੀ ਜਿਹੜਾ ਉਹਦੋਂ ਵੀ ਜ਼ੈੱਟ ਕਰਤਾ ਜਿੱਥੇ-ਜਿੱਥੇ ਭਾਜਪਾ ਦੀ ਸਰਕਾਰਾ ਨਹੀਂ ਗਈਆ ਉੱਥੇ ਹਰ ਕਿਸਮ ਦਾ ਧੱਕਾ ਕਰਦੇ ਆ ਸਾਡੇ ਦਾ ਇਹ ਪੋਲਿਟਿਕਲ ਧੱਕਾ ਹੋਇਆ ਪੰਜਾਬ ਦੇ ਨਾਲ ਪਰ ਅਸੀਂ ਆਪਣੇ ਸ਼ਹੀਦਾਂ ਦਾ અપਮਾਨ ਨਹੀਂ ਹੋਣ ਦਿਆਂਗੇ ਆਪਣੇ ਸ਼ਹੀਦਾਂ ਨੂੰ ਪੂਰੀ ਦੁਨੀਆ ਦੇ ਪੂਰੀ ਦੁਨੀਆ ਜਾਣਦੀ ਏ ਸ਼ਹੀਦਾਂ ਜਮ ਭਗਤ ਸਿੰਘ ਨੂੰ ਲੋਕਾਂ ਦੇ ਦਰਾਂ ਤੋਂ ਉਹੀ ਕੱਢਿਆ ਜਾ ਸਕਦਾ ਭਾਵੇਂ ਜੋ ਮਰਦੀ ਹੋ ਜੇ ਅਸੀਂ ਉਹਨਾਂ ਦੀਆਂ ਝਾਕੀਆਂ ਜਿਹੜੀਆਂ ਖੁਦ ਦਿਖਾਵਾਂਗੇ ਖੁਦ ਅਸੀਂ ਪ੍ਰਬੰਧ ਕਰਦੇ